ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਗਭਗ 27 28 ਵਹਿੜਾਂ ਕੈਮਰੇ ਸਾਹਮਣੇ ਕਰਕੇ ਦਿਖਾਵਾਂਗੇ ਜਿਹੜੀਆਂ ਫੋਰ ਸੇਲ ਆ। ਵੀਰ ਰਮਨਪ੍ਰੀਤ ਦੇ ਘਰ ਆਪਾਂ ਵੀਡੀਓ ਕਵਰ ਕਰਦੇ ਪਏ ਆ, ਸੀਨੀਵਾਲ ਕਲਾਂ ਡੇਰੀ ਫਾਰਮ। 28 ਨਗ ਪੂਰੇ ਵਿਕਰੀ ਵਾਲੇ ਵੀਰ ਕੋਲੇ ਹਾਜ਼ਰ ਆ ਮੌਕੇ ਤੇ, ਤੇ ਕੱਲੇ ਕੱਲੇ ਨਗ ਡਿਟੇਲ ਤੇ ਆਪਾਂ ਜਾਣਕਾਰੀ ਲੈਣੇ ਆ ਵੀਰ ਤੋਂ। ਆਓ ਅੱਗੇ ਕਰੀਏ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਵੀਰੇ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ ਜੀ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਕੋਈ ਵੀ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਗਈ ਉਹ ਵੀਰੇ ਆਟੋਮੈਟਿਕ ਹੀ ਚਲੀ ਜਾਂਦੀ ਆ ਵੀਰ ਨੂੰ। ਉਹ ਤੇ ਟੱਚ ਕਰਕੇ ਆ ਜਾਓ, ਲੋਕੇਸ਼ਨ ਆਟੋਮੈਟਿਕ ਖੁੱਲ ਜਾਂਦੀ ਆ, ਉਹ ਵੀਰ ਨੂੰ ਫਿਰ ਸਿੱਧਾ ਫਾਰਮ ਤੇ ਲੈ ਕੇ ਆਉਂਦੀ ਆ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਂਦੀ ਜੀ।
ਅੱਜ ਆਪਾਂ 30 ਤਰੀਕ ਨੂੰ ਸ਼ਾਮ ਦੇ ਟਾਈਮ ਵੀਡੀਓ ਕਵਰ ਕਰਦੇ ਪਏ ਆ, ਕਿੰਨੇ ਨਗ ਹਾਜ਼ਰ ਆ ਜੀ?
ਵੀਰੇ ਇਸ ਵਕਤ ਆਪਣੇ ਘਰੇ 24 ਕੁ ਨਾਗ ਖੜੇ ਨੇ ਜਿਹੜੇ ਰੈਡੀ ਆਗੇ, ਤੇ 6 ਨਾਗ ਆਪਣੇ ਹੋਰ ਲਏ ਵੇ ਆ।
ਠੀਕ ਠੀਕ ਹੈ।
ਤਕਰੀਬਨ ਆਪਾਂ ਉਹ ਵੀਡੀਓ 'ਚ ਤਾਂ 28 ਨਾਗ ਬੋਲੇ ਸੀ, ਪਰ 30 ਤੋਂ 32 ਨਾਗ ਆਪਾਂ ਇੱਕ ਏਅਰ ਗਰਾਊਂਡ ਦੇ ਵਿੱਚ ਲਾਵਾਂਗੇ ਜੀ, ਕਿਉਂਕਿ ਆਪਣਾ ਆਪ ਦਾ ਫਾਰਮ ਦਾ ਵੀਰੇ ਕੰਮ ਚੱਲਦਾਗਾ। ਫਿਰ ਇਸ ਕਰਕੇ ਥੋੜਾ ਜਿਹਾ ਜਾਣੀ ਦੀ ਹੁਣ ਆਪਾਂ ਹਜੇ ਆ ਮਹੀਨਾ ਇੱਕ ਲਾਟ ਛੋਟਾ ਜਾਣੀ 25 28 30 32 ਇੱਥੇ ਕਿ ਨਗਾਂ ਦਾ ਲਾਇਆ ਕਰਾਂਗੇ।
ਠੀਕ ਆ ਰੋਜ਼ਾਨਾ। ਠੀਕ ਹੈ,
ਬਾਕੀ ਵੀਰੇ ਲਾਉਣੇ ਥੋੜੇ ਜਿਹੇ ਗਾਈਆਂ ਦੇ ਪੋਤੀ ਪੈਂਦੇ ਆ, ਬਾਹਲੀ ਆਪਾਂ ਗਿਣਤੀ ਜੀ ਨਹੀਂ ਕਰਦੇ ਹੁੰਦੇ ਵੀ ਲੀਲੀਆਂ ਫੀਲੀਆਂ ਲਾ ਲਈਏ।
ਠੀਕ ਹੈ
ਥੋੜਾ ਜਿਹਾ ਸੀਜ਼ਨ ਦੇ ਹਿਸਾਬ ਨਾਲ ਹੁਣ ਗਰਮੀ ਵਾਲੇ ਇੱਕ ਆਪਣੇ ਕੋਲ ਜਿਵੇਂ ਵੱਡੀਆਂ ਬਹਿੜਾਂ ਖੜੀਆਂ ਨੇ, ਗਰਮੀ ਦੇ ਵਿੱਚ ਵੀ ਵੀਰੇ 30 30 35 35 ਕਿਲੋ ਵਾਲਾ ਮਾਲ ਹੈਗਾਗਾ।
ਜੀ।
ਤੇ ਬਾਕੀ ਵੀਰੇ ਕੁਆਲਿਟੀ ਦੇ ਨਾਲ ਭਾਅ ਵੀ ਦੇਖਣਾ ਪੈਂਦਾ।
ਠੀਕ ਹੈ,
ਜੇ ਆਪਾਂ ਕੱਲੀ ਕੁਆਲਿਟੀ ਕੁਆਲਿਟੀ ਕਰੀ ਜਾਈਏ, ਭਾਅ ਗਾਂ ਦਾ 4 ਲੱਖ ਮੰਗ ਲਈਏ ਵੀਰੇ, ਉਹ ਵੀ ਫਿਰ ਕੋਈ ਵਪਾਰ ਨਹੀਂ ਹੋਇਆ ਜੀ।
ਠੀਕ ਹੈ
ਇਸ ਕਰਕੇ ਵੀਰੇ ਕੁਆਲਿਟੀ ਦੇ ਨਾਲ ਭਾਅ ਖਰਾ ਰੱਖਣਾ ਪੈਂਦਾ।
ਜੀ।
ਬਾਕੀ ਜਿਹੜੇ ਵੀਰ ਆਪਣੇ ਵੀਡੀਓ ਤੇ ਪਹਿਲੀ ਵਾਰ ਆਏ ਆ, ਉਹ ਵੀਡੀਓ ਵੀਰੇ ਸਾਰੀ ਦੇਖ ਲੈਣ। ਵੀਡੀਓ ਵਿੱਚੋਂ ਇਹਨਾਂ ਪ੍ਰਤੀ ਕਦੋਂ ਵੇਚਣੀ ਆ, ਕੀ ਰੇਟ ਆ, ਕਿੰਨੀਆਂ ਗਾਵਾਂ, ਸਾਰਾ ਕੁਝ ਮਿਲ ਜੂਗਾ ਜੀ।
ਸਾਰੀ ਇਨਫੋਰਮੇਸ਼ਨ ਆਪਾਂ ਦੇਵਾਂਗੇ।
ਹਾਂ ਦੇਵਾਂਗੇ। ਬਾਕੀ ਵੀਰੇ ਆਪਾਂ ਨਾਲ ਦੀਆਂ ਤੋਰੀ ਜਾਂਦੇ ਆਂਗੇ ਤੇ ਨਾਲ ਦੀਆਂ ਦੱਸੀ ਜਾਂਦੇ। ਲਿਆਓ ਕੱਢੋ ਜੀ ਜਰਸੀਆਂ।
ਸੋ ਬ్రో 30 ਤਰੀਕ ਸ਼ਾਮ ਦਾ ਟਾਈਮ ਆਪਾਂ ਵੀਡੀਓ ਕਵਰ ਕਰਦੇ ਪਏ ਆ। ਜਰਸੀ ਨਾਗ ਅੱਜ ਆਪਣੇ ਕੋਲ 4 ਹੀ ਹੈਗੇ।
ਜਰਸੀ ਨਾਗ ਵੀਰੇ 4 ਇਹ ਨੇ ਤੇ 2 ਹੋਰ ਆਉਣੀਆਂ, 6 ਤੇ 2 ਉਹ ਛੋਟੀਆਂ ਅੰਦਰ ਖੜੀਆਂ ਨੇ।
ਠੀਕ ਹੈ,
8 ਨਾਗ ਜਰਸੀਆਂ ਦੇ ਹੈਗੇ ਆ, ਪਰ ਹੈ ਮਾਲ ਕੁਆਲਿਟੀਦਾਰ।
ਠੀਕ ਹੈ
ਜਿਹੜਾ ਮਾਲ ਵੇਚਣੇ ਤਰੀਕ ਨੋਟ ਕਰ ਲਓ, 30 ਤਰੀਕ ਨੂੰ ਅੱਜ ਆਪਾਂ ਵੀਡੀਓ ਅੱਜ ਹੀ ਲੋਡ ਕਰਾਂਗੇ। 31 ਨੂੰ ਕੱਲ ਨੂੰ ਐਤਵਾਰ ਸੋਮਵਾਰ ਨੂੰ ਮਾਲ ਰੈਸਟ ਕਰੂਗਾ।
ਜੀ,
ਮੰਗਲਵਾਰ ਨੂੰ 1 ਤਰੀਕ ਚੌਥਾ ਮਹੀਨਾ 2025 ਦਿਨ ਮੰਗਲਵਾਰ, ਜਾਣੀ ਦੀ ਪਰਸੋਂ ਨੂੰ ਮੰਗਲਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 8 ਵਜੇ ਵੀਰੇ ਸੌਦੇ ਚਾਲੂ ਕਰ ਦਿਆਂਗੇ।
ਜੀ।
ਕੱਲਾ ਕੱਲਾ ਕਰਕੇ ਨਗ ਵੇਚਾਂਗੇ, 12 ਵਜੇ ਤੱਕ ਕੰਮ ਚੱਲੂਗਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾ ਬੜਾ ਲੇਟ ਨਾ ਆਉਣ, ਸਵੇਰੇ ਆਉਣ ਦਾ ਹੀ ਫਾਇਦਾ ਹੁੰਦਾਗਾ। ਬਾਕੀ ਜਰਸੀਆਂ ਦੇਖ ਲਓ ਵੀਰੇ, ਕਬੂਤਰ ਦੇ ਬੱਚਿਆਂ ਹੀ ਕੱਢੋ ਮਾੜਾ ਜਿਹਾ ਹੋਰ ਜੀ।
ਠੀਕ ਹੈ। ਸੋ ਵੀਰੋ ਬੈੜਾਂ ਦੇਖੋ, ਚੰਗੀਆਂ ਜਿੰਦ ਜਾਨ ਵਾਲੀਆਂ ਸੁਨੱਖੀਆਂ ਬਿਊਟੀ ਵਾਲੀਆਂ ਬੈੜਾਂ। ਇਹ ਤਿੰਨੇ ਦੇ ਤਿੰਨੇ ਨਾਲ ਗੱਭਣ ਆ ਜੀ।
ਬਿਲਕੁਲ ਵੀਰੇ, ਸੂਣ ਵਾਲੀਆਂ ਜਿਹੜੀਆਂ ਸੂਈਆਂ ਮੀਆਂ ਬੈੜਾਂ ਸਾਡੇ ਕੋਲ 1000 ਦੇ 13 ਨਗ ਸੂਈਆਂ ਮੀਆਂ ਦੇ ਹੈਗੇ ਫਿਲਹਾਲ।
ਜੀ।
ਕੋਈ ਦੋ ਚਾਰ ਆ, ਦੋ ਦਿਨਾਂ 'ਚ ਬੱਚੇ ਧਰ ਕੇ ਉਹ ਵੱਖਰੀਆਂ ਹੋਈਆਂ, 13 ਬੈੜਾਂ ਸੂਈਆਂ ਸਵਾਈਆਂ ਨੇ। ਬਾਕੀ ਦੂਜਾ ਮਾਲ ਵੀ ਹਫ਼ਤੇ ਦੇ ਵਿੱਚ ਸੂਣ ਵਾਲਾਗਾ।
ਠੀਕ ਹੈ
ਹਾਂਜੀ, ਜਿਹੜਾ ਭਾਅ ਸਾਡਾ ਇੱਕ ਵੀਰੇ ਬਹੁਤ ਖਰਾ ਰਹੂਗਾ, 65,000 ਤੋਂ ਚਲਾਵਾਂਗੇ।
ਜੀ।
65, 70, 75, 80, 85 ਇੱਥੇ ਤੱਕ ਆ ਜ਼ਿਆਦੇ ਭਾਅ ਰਹਿਣਗੇ।
ਠੀਕ ਹੈ,
ਤਕਰੀਬਨ 3 ਸੌਦੇ ਵੀਰੇ, 4 ਸੌਦੇ ਇਹ ਲੱਖ ਤੋਂ ਬਾਹਰ ਹੈਗੇ ਨੇ।
ਠੀਕ ਹੈ,
ਤੇ ਜਿਹੜੀਆਂ ਹੋਰ ਬੈੜਾਂ ਸਾਡੀਆਂ 7 ਲਈਆਂ ਵੀਆਂ, ਉਹਦੇ ਵਿੱਚੋਂ ਵੀ 3 ਲੱਖ ਲੱਖ ਤੋਂ ਬਾਹਰ ਆ।
ਠੀਕ ਹੈ।
ਬਾਕੀ ਜਿਹੜਾ ਯਾਨੀ ਭਾਅ ਇੱਕ ਇੰਨਾ ਖਰਾ ਲਾ ਦਿਆਂਗੇ, ਯਾਨੀ ਹਰ ਇੱਕ ਵੀਰ ਜਿਹੜਾ ਆਊਗਾ 5 ਮਿੰਟ ਚ ਗਊ ਲੈ ਜਾਊਗਾ।
80 85 ਵਾਲਾ ਭਾਅ ਨਾਰਮਲ ਵਾਧੂ ਆ।
ਵੀਰੇ 80 85 ਵਾਲੇ ਵੀ ਭਾਅ ਨਹੀਂ, ਜਿਵੇਂ 65 70 ਵਾਲੇ ਭਾਅ ਵੀ ਬਹੁਤ ਆ ਸਾਡੇ ਕੋਲੇ।
ਠੀਕ ਹੈ, ਜਿਹੋ ਜਿਹਾ ਕਹਿੰਦਾ ਤੇਲ ਦੇਖ, ਤੇਲ ਦੀ ਢਾਲ ਦੇਖ, ਉਹ ਕੰਮ ਆਪਣਾ।
ਹਾਂਜੀ, ਬਿਲਕੁਲ ਉਹ ਕੰਮ ਆ ਵੀਰੇ ਸਾਡਾ ਤਾਂ।
ਜਿਹੇ ਜੀ ਆਪਣੇ ਕਿਸਾਨ ਭਰਾਵਾਂ ਦੀ ਸੋਚ ਆ ਤੇ ਜਿਹੋ ਜਿਹਾ ਮੌਸਮ ਆ, ਉਹੋ ਜਿਹਾ ਪਸ਼ੂ ਖਰੀਦਦੇ ਆਪਾਂ।
ਵੀਰੇ ਮੌਸਮ ਦੇ ਹਿਸਾਬ ਨਾਲ ਚੱਲਦੇ ਆ, ਮਾਰਕੀਟ ਦੇ ਹਿਸਾਬ ਨਾਲ ਚੱਲਣਾ ਪੈਂਦਾਗਾ। ਸਿਆਲ ਦੇ ਵਿੱਚ ਵੀਰੇ 1.5 ਲੱਖ ਦੀ ਵੀ ਗਾਂ ਵੇਚ ਲਈ ਹੈਗੀ। ਜੇ ਅੱਜ ਹੁਣ ਅਸੀਂ ਕਹਿ ਦਾਂਗੇ ਪਿਓਰ ਲਿਆ ਕੇ 1.5 ਲੱਖ ਵਾਲੀ ਲਾ ਦਿਆਂਗੇ ਵੀਰੇ, ਚਲੋ ਉਹਦੇ 5 ਗਾਹਕ ਨੇ। ਤੇ ਆਹ ਗਾਈਆਂ ਜਿਹੜੇ ਸੀਜ਼ਨ ਆ ਗਰਮੀ ਵਾਲੇ, ਇਹਦਾ ਵੀਰੇ 95 ਗਾਹਕ ਆ। ਫਿਰ ਆਪਾਂ 95 ਗਾਹਕਾਂ ਦੇ ਹਿਸਾਬ ਨਾਲ ਚੱਲਣਾ ਹੁੰਦਾਗਾ ਜੀ।
ਪੰਜਾਂ ਦੇ ਗਾਹਕ ਨਾਲ ਨਹੀਂ ਚੱਲਣਾ।
ਹਾਂ, ਹੁਣ ਇੱਥੇ ਵੀਰੇ ਮੈਂ ਵੀਡੀਓ ਪਾ ਦਿਆਂ ਚੋਂ ਪੰਜ ਹੀ ਵਿਕਣ, ਦੁਬਾਰੇ ਉਸੀ ਵੀਡੀਓ ਫੇਰ ਲਾ ਦਿਆਂ, ਉਹਦਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਨਾ।
ਠੀਕ ਹੈ।
ਮਾਲ ਲਾਓ ਵੀਰੇ, ਮਾਲ 5 ਮਿੰਟ ਚ ਗਾਹਕ ਜੇ ਮਾਲ ਲਵੇ ਫੇਰ ਵਪਾਰ ਕਰਨ ਦਾ ਫਾਇਦਾ ਜੀ।
ਸੋ ਮੰਨ ਕੇ ਚਲੋ ਵੀ ਡਬਲ ਡਬਲ ਖਰਚੇ ਪਈਏ, ਮੁੜ ਕੇ ਖਰਚਾ ਕਸਟਮਰ ਤੇ ਪਾਈ ਚੱਲੀ, ਉਹ ਚੀਕ ਵੱਜੂ।
ਵੀਰੇ ਉਹਦਾ ਕੋਈ ਫਾਇਦਾ ਹੀ ਨਹੀਂ ਜੀ, ਉਹ ਤਾਂ ਫਿਰ ਵਪਾਰ ਦੀ ਅਗਲਾ ਕਹਿੰਦਾ ਯਾਰ ਚੱਲ ਹੁਣ ਫੜਾ ਦਿਓ ਘਾਟੇ ਨਾਲ, ਉਹ ਵੀ ਕੰਮ ਦਾ ਕੋਈ ਫਾਇਦਾ ਨਹੀਂ।
ਠੀਕ ਹੈ,
ਉਦੋਂ 2 ਤੋਂ 3000 ਕਮਾ ਲਓ ਵੀਰੇ, ਜਾਂ ਇਹਦਾ ਵਪਾਰੀਆਂ ਵਾਲੀ ਕਹਾਵਤ ਆ ਵੀ ਆਉਂਦੀ ਦਾ ਮੂੰਹ ਤੇ ਜਾਂਦੀ ਦੀ ਪੂਛ ਦੇਖੋ, ਉਹ ਵਪਾਰ ਹੁੰਦਾਗਾ।
ਜਾਇਜ਼ ਗੱਲ ਆ, ਗੱਲ ਸਿਆਣੀ ਹੈ ਜਮਾਂ।
ਹਾਂਜੀ
ਤੇ ਇੱਥੇ 30 ਦੀ 35 35, ਮੈਂ ਕਹਿੰਦਾ ਰਮਣੇ ਆਪਾਂ ਪਹੁੰਚ ਗਏ ਸੀ 70 ਗਾਵਾਂ ਤੱਕ।
ਵੀਰੇ, ਜਿਹੜਾ ਆਪਾਂ ਐਂਡ ਹਜੇ ਤੱਕ ਆਪਾਂ 72 ਗਾਵਾਂ ਤੇ ਪਹੁੰਚੇ ਆ।
ਠੀਕ ਹੈ
ਜਿਹੜਾ ਆਪਾਂ ਮਗਰ ਫਾਰਮ ਹੁਣ ਬਣਾ ਰਹੇ ਆ, ਪ੍ਰਮਾਤਮਾ ਦੀ ਕਿਰਪਾ ਸਦਕਾ, ਬਾਕੀ ਭਰਾਵਾਂ ਦਾ ਬਹੁਤ ਪਿਆਰ ਆ ਆਪਾਂ ਨੂੰ।
ਜੀ।
200 ਗਊ ਦਾ ਜਿਹੜਾ ਫਾਰਮ ਬਣਾਇਆ, ਉਹ ਚ 100 ਗਊ ਅਸੀਂ ਜਿਹੜੀ ਆ ਵਪਾਰ ਵਾਲੀ ਲਾਉਣੀ ਆ। ਇੱਕ ਪਾਸਾ ਅਸੀਂ ਆਪਦੇ ਫਾਰਮ ਦੇ ਲਈ ਰੱਖਾਂਗੇ, ਇੱਕ ਪਾਸਾ 100 ਗਊ ਵਪਾਰ ਵਾਲੀ ਲਾਵਾਂਗੇ। ਆਉਂਦਾ ਸਿਆਲ ਇੱਕ ਵੀਰੇ ਵੱਖਰਾ ਲੈ ਕੇ ਆਵਾਂਗੇ।
ਠੀਕ ਹੈ,
ਪ੍ਰਮਾਤਮਾ ਦੀ ਕਿਰਪਾ ਸਦਕਾ ਵੀ ਜਾਣੀ ਦੀ ਹਾਂ ਅਗਲਾ ਦੇਖੂਗਾ ਵੀ ਸੀਨੀਵਾਲ ਕਲਾਂ ਡੇਰੀ ਫਾਰਮ ਤੇ ਚੱਲੇ ਆ, ਕਿਉਂਕਿ ਹੁਣ ਆਪਣੇ ਇੱਕ ਯਾਰ ਵੀਰੇ ਜਾਣੀ 70 ਕਨਾਗ ਹੀ ਖੁਸ਼ ਹੋ ਕੇ ਵੱਜਦੇ ਸੀਗੇ।
ਠੀਕ ਹੈ, ਠੀਕ ਹੈ,
ਫਿਰ ਸਿਆਲ ਦੇ ਵਿੱਚ 60 65 70 ਨਗਾਂ ਤੇ ਆਪਾਂ ਇੱਕ ਯਾਰ ਖੇਡੀ ਗਏ ਆਂਗੇ।
ਠੀਕ ਹੈ। ਮੰਨ ਕੇ ਚੱਲ ਵੀ ਜਿੰਨਾ ਕੁ ਆਪਣੀ ਥਾਂ ਬੰਨਣ ਦੀ ਕਪੈਸਿਟੀ ਸੀ ਨਾ,
ਹਾਂ, ਬਾਕੀ ਵੀਰੇ 60 65 70 ਨਗ ਸਿਆਲ ਦੇ ਵਿੱਚ ਤਕਰੀਬਨ ਐ ਮੰਨੋ ਵੀ 1 ਵਜੇ ਨੂੰ ਵੇਚ ਕੇ ਵਿਹਲੇ ਹੋ ਜਾਂਦੇ ਸੀ। ਫਿਰ ਕੁਝ ਕਬੀਰ ਫਿਰ ਆਉਂਦੇ ਸੀ, ਖਾਲੀ ਮੁੜਦੇ ਸੀ, ਫਿਰ ਉਹ ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ ਸੀਗਾ।
ਉਹ ਖਾਲਾ ਜੀ ਦਾ ਵਾੜਾ ਨਹੀਂ। ਠੀਕ ਹੈ, ਠੀਕ ਹੈ।
ਹਾਂਜੀ ਵੀਰੇ,
ਸੋ ਜਿਵੇਂ ਜਿਉਂ-ਜਿਉਂ ਆਪਣਾ ਨਾਮ ਵੱਧਦਾ, ਗਾਹਕ ਬਣਦਾ, ਕੰਮ ਵੀ ਵਧਾਉਣਾ ਚਾਹੀਦਾ।
ਬਿਲਕੁਲ ਵੀਰੇ ਵਧਾਉਣਾ ਚਾਹੀਦਾ, ਕੰਮ ਕਰਨ ਦਾ ਸਵਾਦ ਹੀ ਉਹਦਾ ਜੇ ਆਪਾਂ ਕੰਮ ਗਾਂਹ ਵਧਾਈਏ। ਜੇ ਕੰਮ ਉੱਥੇ ਖੜਾਈ ਰੱਖੀਏ ਜਾਂ ਬੈਕ ਮੁੜੇ ਵੀਰੇ, ਫੇਰ ਤਾਂ ਉੱਥੇ ਆਪਣੇ 'ਚ ਕਮੀਆਂ ਨਾ, ਉਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ ਗੀਆਂ।
ਜੈ ਜਗ੍ਹਾ। ਸੋ ਉਹ ਗੱਲ ਆ, ਕਹਿੰਦਾ धंधे में पैसा धंधा तभी बढ़ता है जब धंधे में पैसा लगाया जाता है। ਜੋ ਪੈਸਾ ਬਣਦਾ, ਬਿਜ਼ਨਸ ਵਧਾਓ ਉਹਨੂੰ ਅੱਗੇ।
ਹਾਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵਧਾਓ ਜੀ। ਢਿੱਲੋਂ ਸਾਹਿਬ, ਇਹ ਗੱਲ ਤੁਹਾਡੀ ਲੱਖ ਰੁਪਏ ਦੀ ਹੈਗੀ, ਫੇਰ ਹੀ ਕੰਮ ਕਰਨ ਦਾ ਫਾਇਦਾ ਵੀਰੇ।
ਠੀਕ ਹੈ
ਇਹ ਸਾਹੀਵਾਲ ਦਾ ਕੈਚਾ ਵੀਰੇ, ਠੰਡੀ ਸੀਲ ਬੱਸੀ ਬੜੀ ਆ, ਦੁੱਧ ਮੈਂ ਇਹਦਾ 16 ਕਿਲੋ ਹੀ ਮੰਨੂਗਾ, ਪਰ ਜਿਹੜਾ ਵੀਰ ਲੈ ਗਿਆ ਜਾਨੀ ਰਿਪੋਰਟ ਸਾਨੂੰ ਇਹਦੀ 18 ਤੋਂ 19 ਦੀ ਦੇਊਗਾ, ਪਰ ਮੈਂ 16 ਕਿਲੋ ਮੰਨ ਕੇ ਦੇਊਂਗਾ।
ਠੀਕ ਹੈ ਜੀ।
ਭਾਅ ਬੜਾ ਖਰਾ ਦੇਊਂ ਵੀਰੇ ਇਹਦਾ।
ਸਾਹੀਵਾਲ ਬੰਨਦੀ, ਇਹਦਾ ਦੁੱਧ ਦੀ ਕਪੈਸਿਟੀ ਕਿੱਥੇ ਗਈ ਸੀਗੀ?
ਵੀਰੇ ਕਪੈਸਿਟੀ ਆਪਾਂ ਇਹਦੀ ਤੁਹਾਨੂੰ ਮੈਂ ਸ਼ੁਰੂ ਤੋਂ ਦੱਸ ਦੇਣਾਗਾ ਇੱਧਰੋਂ ਹੀ।
ਠੀਕ ਹੈ
ਜਿਵੇਂ ਦੇਖੋ ਵੀਰੇ, ਆਹ ਜਿਹੜੀ ਜਰਸੀ ਹੈਗੀ, ਇਹ ਜਰਸੀ ਵੀ ਵੀਰੇ ਮੈਂ ਇਹਦਾ ਜਾਨੀ ਗਾਹਕ ਦਾ ਕਹਿੰਦੇ 20 ਕਿਲੋ, ਪਰ ਮੈਂ ਵੀਰੇ ਇਹ ਵੀ 16 ਕਿਲੋ ਮੰਨ ਕੇ ਲਈ ਆ, ਜਾਨੀ ਦੀ ਦੁੱਧ ਦੇਊਗੀ ਵੱਧ।
ਜੀ। ਜੀ।
ਕੁਆਲਿਟੀ ਦਾ ਦੂਜਾ ਸੂਆ, ਹਫਤੇ 'ਚ ਬੱਚਾ ਧਰ ਦੂ, ਪਿਓਰ ਪੰਜਾਬ ਵਾਲੀ ਆ।
ਜੀ।
ਜਿਹੜੀ ਆਹ ਜਰਸੀ ਆ ਵੀਰੇ, ਇਹ ਜਾਨੀ 20 ਕਿਲੋ ਹੀ ਤਲਵਾ ਦਿਆਂਗੇ ਇਹਦਾ ਦੁੱਧ, ਇਹ 20 ਤੋਂ ਵੱਧ ਦੇਊਗੀ।
ਠੀਕ ਹੈ
ਇਹ ਵੀਰੇ 10 ਦਿਨ ਲੈ ਜੂ ਕਰਮ ਵਾਲੀ, ਬਹੁਤ ਕੁਆਲਿਟੀਦਾਰ ਆ ਗਈ।
ਜੀ।
ਜਿਹੜੀ ਆਹ ਵੈੜ ਆ ਗਈ, ਇਹ ਵੀ ਵੀਰੇ ਇਸੇ ਤਰ੍ਹਾਂ ਹੀ 15 ਤੋਂ 16 ਵਾਲੀ ਆ, ਠੰਡੀ ਸੀਲ ਫੁੱਲ ਆ ਗਈ।
ਸਾਹੀਵਾਲ ਆ ਗਈ ਅੱਗੇ।
ਸਾਹੀਵਾਲ ਵੀਰੇ ਦੁੱਧ ਜ਼ਿਆਦਾ ਦੇਊਗੀ, ਪਰ ਅਸੀਂ 16 ਕਿਲੋ ਦਾ ਵੀਰੇ ਜਿੱਦੇ ਸੂਪੀ ਉਦੋਂ 4 ਤੋਂ 5 ਦਿਨਾਂ ਦੇ ਵਿੱਚ ਚਵਾ ਦਿਆਂਗੇ। ਦੇਖੋ ਕੁਆਲਿਟੀਦਾਰ ਮਾਲ ਆ।
ਠੀਕ ਹੈ।
ਤੇ ਜਿਹੜੀ ਆਹ ਬੱਸੀ ਆ ਗਈ ਵੀਰੇ, ਇਹ 20 ਕਿਲੋ ਵਾਲੀ ਆ ਗਈ, ਥੋੜੀ ਜਿਹੀ ਕ੍ਰਾਸ ਗਰਲੈਂਡੋ ਧਲਿਆਰੇ ਦੀ ਔਲ ਕਰਦੀ, ਇਸ ਕਰਕੇ ਸਿੰਗਲ ਪਾਇਆਗਾ।
ਠੀਕ ਹੈ।
ਥਣ ਥੁਣ ਦੇਖੋ ਵੀਰੇ, ਫੈਟ ਵਾਲਾ ਮਾਲ ਆ, ਇਹ ਵੀ ਹਫਤਾ ਲਊਗੀ ਵੀਰੇ ਕਰਮ ਵਾਲੀ।
ਫੈਟ ਵਾਲਾ ਦੁੱਧ ਜੀ।
ਤੇ ਆਹ ਬੱਸੀ ਵੀਰੇ ਦੇਖੋ, ਇੱਕ ਕਾਫੀ ਆ ਗਈ ਥੋੜੀ ਜਰਸੀ ਕਾਫੀ ਚ, ਇਹ ਵੀ ਤਕਰੀਬਨ 17 ਤੋਂ 18 ਕਿਲੋ ਵਾਲਾ ਬੱਚਾ ਵੀਰੇ, ਠੰਡੀ ਸੀਲਾ ਦੇਖੋ ਕੁਆਲਿਟੀ ਦਾ।
ਜੀ, ਠੀਕ ਹੈ।
ਆਹ ਤੋਰੋ ਵੀਰੇ, ਜਿਹੜੀ ਆਰ ਸਰ ਆ ਗਈ ਥੋੜੀ ਜੀ, ਆਹ ਤੋਰੋ ਸਰਪੰਚ ਸਾਹਿਬ, ਤੋਰੋ ਆਰ ਸਰ ਤੋਰ ਦਿਓ।
ਅੱਗੇ ਭਾਰ ਥੋੜੀ ਜਿਹੀ ਕੀ ਪੂਰੀ ਹੋਈ ਹੈ ਤਾਂ।
ਹਾਂਜੀ ਹਾਂਜੀ ਵੀਰੇ,
ਸੋ ਕਿਆ ਬਾਤ ਆ, ਐਰ ਸ਼ਹਿਰ ਕੱਦ ਕਾਠ ਯਾਰ ਕਿਆ ਬਾਤ ਆ, ਜਿਵੇਂ ਕਹਿੰਦੇ ਵੀ ਵੱਡੀ ਲੈਣ ਜਿਹੜੀ ਨਿਕਲਦੀ ਆ ਆਪਣੇ ਚਰਨ ਚਰਨ ਕਰਦੀ ਆ, ਉਹ ਟਾਈਪ ਦੀ ਆ ਵੀ ਦੂਰੋਂ ਹੀ ਦਿੰਦੀ ਆ ਤਾਂ
ਬਿਲਕੁਲ ਦੂਰੋਂ ਦਿੰਦੀ ਆ ਵੀਰੇ। ਚਲੋ ਮੈਂ ਇਹਨੂੰ ਵੀ ਪਿਓਰ ਏਅਰ ਸ਼ਹਿਰ ਨਹੀਂ ਮੰਨਦਾ, ਮੈਂ ਥੋੜਾ ਕ੍ਰਾਸ ਮੰਨ ਲੂੰ। ਬਾਕੀ ਆਹ ਬੱਚੀ ਵੀਰੇ ਦੋ ਦੰਦ ਆ ਗਈ, ਇਹ ਪਿਓਰ ਦੋ ਦੰਦ ਦਾ, ਟਾਈਮ ਤਾਂ ਇਹਦਾ 12 ਦਿਨ ਬਾਕੀ ਪਿਆਗਾ।
ਜੀ।
ਬੱਚਾ ਵੀਰੇ ਇਹ ਵੀ ਬਹੁਤ ਸੋਹਣਾ ਹੈਗਾ, ਯਾਨੀ ਕੁਆਲਿਟੀਦਾਰ ਬੱਚਾ, ਕਿਸੇ ਵੀਰ ਨੇ ਲੈਣਾ ਹੋਇਆ। ਬਾਕੀ ਸਾਡੇ ਕੋਲ ਜਿਹੜੇ ਬੈੜਾਂ ਦਾ ਲਿਖਤੀ ਰੂਪ ਦੇ ਵਿੱਚ ਸੀਮਨ ਆਇਆ, ਜਿਵੇਂ ਵੀਰੇ ਸਾਡੇ ਕੋਲ ਇੱਕ 12 ਨਗਾਂ ਦਾ ਹਜੇ ਜਿਹੜਾ ਲਿਖਤੀ ਰੂਪ ਦੇ ਵਿੱਚ ਹੈਗਾ।
ਠੀਕ ਹੈ,
ਜਿਵੇਂ ਮੈਂ ਉਹ ਜਰਸੀਆਂ ਕਹਿੰਦਾ, ਉਹ ਕਹਿੰਦੇ ਵੀ ਇਹਦੇ ਫਲਾਨਾ ਲੱਗਿਆ ਉਹ ਲਾ ਦਿਆਂ, ਉਹ ਤਾਂ ਵੀਰੇ ਇੱਕ ਸਿਰਫ ਝੂਠ ਵਾਲੀਆਂ ਗੱਲਾਂ ਹੁੰਦੀਆਂ ਨੇ, ਐਵੇਂ ਆਪਾਂ ਕੁਫਰ ਤੋਲੀਏ, ਉਹ ਗੱਲਾਂ ਦਾ ਕੀ ਫਾਇਦਾ ਹੈਗਾ।
ਠੀਕ ਹੈ
ਬਾਕੀ ਵੀਰੇ ਨਾ ਪਿੰਡਾਂ ਦੇ ਵਿੱਚ ਚਲੋ ਬਹੁਤ ਵੀਰ ਆ ਜਿਹੜੇ ਹੁਣ ਲਾਉਂਦੇ ਆ ਸੀਮਨ, ਜਾਣੀ ਦੀ ਐਦੂ ਗਾਹਾਂ ਜਾਣੀ ਲੋਕ ਚਾਨਣ ਹੋਈ ਜਾਂਦਾਗਾ। ਪਹਿਲਾਂ ਜ਼ਿਆਦਾ ਕੋਰੇ ਕਾਗਜ਼ ਸੀਗੇ, ਜਦੋਂ ਦੇ ਵੀਰੇ ਆ ਸੋਸ਼ਲ ਮੀਡੀਆ ਦਾ ਹੋਇਆ, YouTube ਦਾ ਹੋਇਆ, ਲੋਕ ਜਾਣੀ ਬਹੁਤ ਇਹ ਚੀਜ਼ ਦੇ ਨਾਲ ਜਾਣੂ ਹੋਏ ਨੇ।
ਜਮਾ
ਇਹ ਕੰਮ ਇੱਕ ਚੰਗਾ ਹੀ ਚੱਲ ਰਿਹਾ ਹੈਗਾ ਜੀ।
ਜੀ।
ਹਾਂਜੀ ਵੀਰੇ।
ਐਰ ਸ਼ਹਿਰ ਦੁੱਧ ਕਿੰਨਾ ਕੁ ਦੇ ਦੂਗੀ?
ਵੀਰੇ ਐਰ ਸਰ ਦੁੱਧ ਦੇਊਗੀ ਇਹ 27 ਤੋਂ 28 ਕਿਲੋ, ਜਿਹੜਾ ਵੀਰ ਮਰਜੀ 25 ਕਿਲੋ ਮੰਨ ਕੇ ਲੈ ਜੇ, ਸਾਡੇ ਨਾਲ ਸਾਈ ਲਾ ਲੈ ਵੀਰੇ, 25 ਕਿਲੋ ਚਵਾ ਵੀ ਦੇਵਾਂਗੇ ਇਹਦਾ। ਜਿਹੜੀ ਆਹ ਬੱਚੀ ਆ ਬਰੀਡ ਵਾਲੀ ਵੀਰੇ, ਇਹ ਵੀ 20 ਦੇ ਘਰਾਂ 'ਚ ਦੇਊਗੀ।
ਠੀਕ ਹੈ, ਠੀਕ ਹੈ।
ਹਾਂਜੀ ਆ ਤੋਰੋ ਸਰਪੰਚ ਸਾਹਿਬ। ਆਹ ਬੈੜ ਵੀਰੇ ਦੂਜਾ ਸੂਆ ਸੂੰਦੀ ਆ, ਪਲੂਣ ਬੱਸੀ ਜਿਹੜੀ ਸੀ ਉਹ ਡੱਬੀ, ਉਹ ਪਹਿਲਾਂ ਹੀ ਆ, ਦੋ ਦੰਦ ਆ ਵੀਰੇ।
ਦੋ ਦੰਦ, ਇਹ ਦੂਜਾ ਸੂਆ।
ਹਾਂਜੀ, ਇਹ ਦੂਜਾ ਸੂਆ ਕੀ ਵੀਰੇ ਹੈ, ਇਹ ਵੀ ਛੇ ਦੰਦ ਦਾ, ਕੰਨੀਆਂ ਪਿਓਰ ਖੜੀਆਂ ਨੇ। ਅਸੀਂ ਉਹ ਬੈੜ ਦਾ ਕਹਿੰਦੇ ਹਾਂ ਜਿਹਦਾ ਅਸੀਂ ਆਪ ਦੇਖਦੇ ਹਾਂ। ਇਹ ਵੀ ਵੀਰੇ 25 ਤੋਂ 27 ਕਿਲੋ ਦੁੱਧ ਚਵਾ ਦਿਆਂਗੇ ਇਹਦਾ ਵੀ।
ਠੀਕ ਹੈ। ਲੇਵਾ ਫਿੱਟ ਫਾਟ ਯਾਰ, ਸਾਈਨਿੰਗ ਸੂਨਿੰਗ ਚਮਕ ਧਮਕ ਹਨਾ।
ਹਾਂਜੀ, ਥੋੜਾ ਰੱਸਾ ਢਿੱਲਾ ਛੱਡ ਦੇ ਵੀਰੇ, ਰੱਸਾ ਢਿੱਲਾ ਤੋਂ ਗਲੇ ਪੱਟੇ ਤੋਂ ਫੜਨਾ ਫਿਰ ਤੁਰਨਾ ਨੇ।
ਠੀਕ ਹੈ, ਕੱਢਦੀ ਆ ਪੰਜ ਚਾਰ ਦਿਨ ਵੀ ਹਨਾ।
ਹਾਂ ਵੀਰੇ ਬਿਲਕੁਲ ਲੈ ਜੂਗੀ 5-4 ਦਿਨ।
ਬਾਕੀ ਜੇ 2 ਦਿਨ ਚ ਵੀ ਸੂਪੂਗੀ ਤਾਂ ਵੀ ਵੀਰੇ ਕੋਈ ਗੱਲ ਨਹੀਂ ਹੈਗੀ ਗੀ।
ਠੀਕ ਹੈ।
ਹਾਂ, ਬੈੜ ਬਣ ਜਾਂਦੀ ਹੁੰਦੀ ਹੈ ਜਦੋਂ ਬੈੜ ਸੂਣ ਲੱਗਦੀ ਹੈ। ਚਲੋ ਉਦੋਂ ਤਾਂ ਇੱਕ ਜੈਲ ਪਿਲਾ ਦਿਓ, ਜੈਲ ਨਹੀਂ ਹੈਗੀ ਤਾਂ ਆਪਾਂ 100 ਗ੍ਰਾਮ ਦੇਸੀ ਘਿਓ ਗਊ ਨੂੰ ਦੇ ਸਕਦੇ ਆ।
ਠੀਕ ਹੈ।
ਉਹਦੇ ਨਾਲ ਗਊ ਨੂੰ 10-20 ਮਿੰਟ ਜ਼ੋਰ ਲਵਾਓ, ਜੋ ਜ਼ੋਰ ਲਾਉਂਦੀ ਆ ਗੇੜਾ ਦੇ ਕੇ ਖੋਲ ਕੇ ਫੇਰ ਬੰਨੋ।
ਠੀਕ ਹੈ।
ਉਹਦੇ ਨਾਲ ਗਾਂ ਵੀਰੇ ਜੋਸ ਬਣਾਉਂਦੀ ਆ, ਜੋਸ ਨਾਲ ਤਾਂ ਜੇਰ ਛੇਤੀ ਪੈਂਦੀ ਆ, ਨਾਲੇ ਜੇ ਮਾੜੀ ਮੋਟੀ ਕੱਚੀ ਆ ਲੇਵਾ ਅਕੜਾ ਜਾਂਦੀ ਆ, ਚੰਗੀ ਗੱਲ ਆ ਉਹ।
ਨਾ ਲੇਵਾ ਚੰਗਾ।
ਜੇ ਜੈਲ ਨਹੀਂ ਹੈਗੀ ਤਾਂ ਦੇਸੀ ਘਿਓ ਤਾਂ ਆਪਣੇ ਆਮ ਘਰੇ ਹੁੰਦਾ ਹੀ ਆ, 100 ਗ੍ਰਾਮ ਮਾਰੋ ਅੰਦਰ ਬਚਾ ਕੇ।
ਜਾਇਜ਼ ਗੱਲ ਆ। ਠੀਕ ਹੈ, ਠੀਕ ਹੈ।
ਤੇ ਆਹ ਬੈੜ ਆ ਗਈ ਵੀਰੇ, ਜਾਨੀ ਮਾਲਕ ਨੇ ਦੂਜਾ ਸੂਆ ਕਿਹਾ ਸੀ ਪਰ ਆਪਾਂ ਤੀਜਾ ਮੰਨੀ ਆ। ਬੈੜ ਬਹੁਤ ਸੋਹਣੀ ਗੋਲ ਆ ਗਈ, ਇਹ ਹਫਤਾ ਲੈ ਜੂਗੀ। ਦੁੱਧ ਵੀਰੇ ਇਹ ਵੀ 24 ਤੋਂ 25 ਕਿਲੋ ਵਾਲਾ ਬੱਚਾ ਨਿਕਲੂਗਾ, ਕਿਉਂਕਿ ਥੋੜਾ ਜਿਹਾ ਹੁਣ ਗਰਮੀ ਆ ਗਈ, ਗਰਮੀ ਦੇ ਹਿਸਾਬ ਨਾਲ ਵੀਰੇ ਡਰ ਕੇ ਰਹਿਣਾ ਪਊਗਾ ਥੋੜਾ ਜਿਹਾ।
ਠੀਕ ਹੈ। ਠੀਕ ਹੈ।
ਜਿਹੜਾ ਸਿਆਲ ਦਾ ਸਿਸਟਮ ਆ ਉਹ ਵੱਧ ਹੁੰਦਾਗਾ।
ਠੀਕ ਹੈ।
ਗਰਮੀ ਦੇ ਵਿੱਚ ਵੀਰੇ ਦੇਖੋ ਜਿਹੜੀ ਆ 25 ਕਿਲੋ ਬੈੜ ਦਿੰਦੀ ਆ, 28 30 ਕਿਲੋ ਚੰਗੀ ਬੈੜ ਦਿੰਦੀ ਆ। ਕਹਿਣ ਨੂੰ ਚਾਹੇ ਆਪਾਂ 40 ਕਿਲੋ ਬੋਲ ਦਈਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਵੀਰੇ।
ਠੀਕ ਹੈ।
ਕਿਉਂਕਿ ਜੇ ਆਪਾਂ ਗਾਹਕ ਦੁਬਾਰਾ ਸੱਦਣਾ, ਹੁਣ ਜਿੰਨੇ ਸਾਡੇ ਕੋਲ ਬਹੁਤ ਜ਼ਿਆਦਾ ਅੱਧੇ ਗਾਹਕ ਐਸੇ ਹੁੰਦੇ ਨੇ ਜਿਹੜੇ ਕਹਿੰਦੇ ਆ ਬਾਈ ਤੇਰੇ ਕੋਲ ਮੈਂ ਪੰਜਵੀਂ ਵਾਰ ਆ ਗਿਆ, ਛੇਵੀਂ ਵਾਰ ਆ ਗਿਆ, ਮੇਰੇ ਲਾੜ ਤੇ ਇੱਥੇ ਆ ਕੇ ਵੀਰ ਸੁਣਦੇ ਆ ਇਹ ਗੱਲਾਂ। ਇਹ ਨਹੀਂ ਵੀ ਅਸੀਂ ਹਰ ਇੱਕ ਵਾਰ ਨਵਾਂ ਵੀਰ ਭਾਲਣਾਗਾ, ਫਿਰ ਤਾਂ ਕੰਮ ਕਰਨ ਦਾ ਸਵਾਦ ਹੀ ਨਹੀਂ ਵੀਰੇ ਜੇ ਆਪਾਂ ਗਾਹਕ ਨਾ ਬਣਾ ਸਕੇ।
ਠੀਕ ਹੈ।
ਇਹ ਚੀਜ਼ ਹੁੰਦੀ ਹੈਗੀ। ਲਿਆਓ ਕੱਢੋ ਵੀਰੇ। ਇਹ ਬੈੜ ਥੱਲੇ ਵੀਰੇ ਇਸ ਵਕਤ ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ ਬਾਈ ਜੀ, ਤੇ ਬੱਸੀ ਨੂੰ ਵੀਰੇ ਨੇ ਜਨਮ ਦਿੱਤਾ।
ਠੀਕ ਹੈ।
ਬੂਟੇ ਬੱਸੀ ਉਹਨਾਂ ਨੇ ਮਗਰ। ਇਹ ਥੱਲੇ ਵੀਰੇ 25 ਕਿਲੋ ਹੁਣ ਕੰਡੇ ਦਾ ਤੋਲ ਹੋਊਗਾ।
ਅੱਛਾ।
ਹਾਂਜੀ, 25 ਕਿਲੋ ਕੰਡੇ ਦਾ ਤੋਲ ਆ। ਬੰਦਾ ਚਾਹੇ ਸਾਡੇ ਕੋਲ 3 ਟਾਈਮ ਚੋਲੇ, 4 ਟਾਈਮ ਚੋਲੇ, ਪਰ ਪਰਸੋਂ ਤੱਕ ਮੈਨੂੰ ਉਮੀਦ ਆ ਵੀ 30 ਦੇ ਘਰਾਂ 'ਚ ਨੂੰ ਲੈ ਜਾਂਗੇ ਵੀਰੇ।
ਠੀਕ ਹੈ।
ਦੁੱਧ ਦੇਊਗੀ ਬੱਸੀ ਇਹ 32 ਤੋਂ 33 ਕਿਲੋ ਵੀਰੇ। ਤੁਸੀਂ ਨਾੜਾਂ ਨੂੜਾਂ ਦੇਖੋ, ਕੁਆਲਿਟੀ ਦੇਖੋ, ਯਾਨੀ ਚੋਣ ਇਹਨੂੰ ਇਹੋ ਜਿਹਾ ਲੱਗਿਆ ਜੇ ਇਹੋ ਜਿਹਾ ਬੰਦੇ ਨੇ ਮੱਸੀ ਮੋਟਰ ਤੋਂ ਬਟਨ ਨੱਪ ਕੇ ਬਾਲਟੀ ਭਰ ਲਈ, ਜਿਹੇ ਜਿਹੇ ਇਹਦੇ ਥੱਲੋਂ ਭਰ ਲਈ।
30 ਕਿਲੋ ਮੰਨ ਕੇ ਲੈ ਜੇ ਗਰਮੀ ਦੇ ਟਾਈਮ।
ਵੀਰੇ 30 ਮੰਨ ਕੇ ਲੈ ਜੇ, ਪਰ ਦੁੱਧ ਜ਼ਿਆਦਾ ਦਿਓ, 30 ਤਾਂ ਆਪਾਂ ਚਵਾ ਦਿਆਂਗੇ ਪਰਸੋਂ ਤੱਕ, 30 ਦੇ ਲਵੇ ਤਵੇ ਕਰ ਦਿਆਂਗੇ ਵੀਰੇ।
ਠੀਕ ਹੈ। ਨਾੜਾ ਨੂੜਾ ਤਾਂ ਗੁੰਦੀ ਪਈ ਆ।
ਹਾਂਜੀ, ਅੱਗੇ ਵੀਰੇ ਆ ਗਈ ਗਰਲੈਂਡੋ ਦੋ ਦੰਦ।
ਬਰਾਜ਼ੀਲ ਵਾਲੀ ਆਹ ਆ ਗਈ
ਹਾਂ, ਪਿਓਰ ਗਰਲੈਂਡੋ ਦੋ ਦੰਦ ਆ ਗਈ ਵੀਰੇ। ਬੱਸੀ ਥੱਲੇ ਦੁੱਧ ਤਾਂ ਹੋਊਗਾ ਹਜੇ 17 ਕਿਲੋ ਦੇ ਘਰਾਂ 'ਚ, ਕਿਉਂ ਸੂਈ ਨੂੰ ਵੀ ਅੱਜ ਨੂੰ ਵੀਰੇ ਚੌਥਾ ਹੋ ਗਿਆ ਅੱਜ ਨੂੰ ਦਿਨ ਸੂਈ ਨੂੰ।
ਜੀ।
ਤੇ ਪਲੂਣ ਹੀ ਬਹਿੜਾ ਦੁੱਧ ਜਾਣੀ ਬੱਸੀ ਵੀਰੇ ਦੇਊ ਤਾਂ 20 ਤੋਂ ਬਾਹਰ, ਪਰ ਵੀਰ ਇਹਨੂੰ 20 ਕਿਲੋ ਹੀ ਮੰਨ ਕੇ ਲੈ ਜੇ।
ਜੀ।
ਸਾਡੇ ਘਰੇ ਚੋਕੇ ਲੈ ਜਾਣਾ 20 ਅਸੀਂ ਵੀਰੇ, ਕਿਉਂਕਿ 3-4 ਦਿਨ ਤੱਕ ਅਸੀਂ ਦਾ 20 ਕਿਲੋ ਵੀ ਚਵਾ ਦਿਆਂਗੇ, ਕਿਉਂਕਿ ਪਲੂਣ ਆ, ਪਲੂਣ ਬੱਸੀ ਵੀਰੇ ਕਹਿਣ ਨੂੰ ਕੋਈ ਕੁਛ ਕਹੀ ਜਾਵੇ, 20 ਦਿਨਾਂ ਤੇ ਜਾ ਕੇ ਅਸਲ ਜਿਹੜਾ ਦੁੱਧ ਹੁੰਦਾ ਉਹਦਾ ਹਾਈ ਕੁਆਲਿਟੀ ਦਾ 20 ਦਿਨਾਂ ਤੇ ਜਾ ਕੇ ਆਉਂਦੀ ਹੈਗੀ।
ਠੀਕ ਹੈ। ਜਿਉਂ ਜਿਉਂ ਮੰਨ ਕੇ ਚੱਲ ਚਵਾਈਆਂ ਨੇ ਥਾਣੀ ਚਵਾਈ ਬਣਦੀ ਇਹਨਾਂ ਦੀ।
ਹਾਂ, ਜਿਹੜੀਆਂ ਵੱਡੀਆਂ ਫਾਰਮਾਂ ਵਾਲੀਆਂ ਬੈੜਾਂ ਵੀਰੇ, ਇਹ ਤਾਂ ਤਕਰੀਬਨ ਐ ਮੰਨੋ ਵੀ 20 ਕਿਲੋ ਬੌਲੀ ਤੋਂ ਚੱਲਦੀਆਂ ਹੁੰਦੀਆਂ ਨੇ।
ਠੀਕ ਹੈ।
ਕਿ ਜਿਵੇਂ ਪਲੂਣ ਬੱਸੀ ਆ ਜਾਣੀ ਇੱਕ ਹੀ ਆ ਰਹੇ ਵੀਰੇ, ਦੁੱਧ ਤਾਂ ਚਾਹੇ 22 ਦੇ ਜੇ 23, ਪਰ 20 ਕਿਲੋ ਬੰਦਾ ਮੰਨ ਕੇ ਲੈ ਜੇ, ਫਾਇਦੇ ਦੀ ਬੜੀ ਆਊਗੀ। ਜਿਹੜਾ ਵੀਰੇ ਬੈੜ ਲੈ ਗਿਆ, ਮੈਂ ਵਿਸ਼ਵਾਸ ਨਾਲ ਕਹਿ ਸਕਦਾ ਵੀ 3 ਤੋਂ 4 ਸੂਏ ਵੀਰੇ ਨੂੰ ਵੇਚਦਾ ਨਹੀਂ ਹੈਗਾਗਾ। ਬਹੁਤ ਕੁਆਲਿਟੀਦਾਰ ਆ, ਠੰਡੀ ਸੀਲ ਆ। ਲਿਆਓ ਕੱਢੋ ਵੀਰੇ ਬਾਹਰ। ਜਿਹੜੀ ਵੀਰੇ ਦੂਜਾ ਸੂਆ ਗਈ, ਇਹਦੇ ਥੱਲੇ 25 ਤੋਂ ਉੱਪਰ ਹੋਊਗਾ, 27 ਕਿਲੋ ਦੇ ਘਰਾਂ 'ਚ ਦੁੱਧ ਹੋਊਗਾ ਇਸ ਵਕਤ।
ਇਹ ਬੈੜ ਦੂਜਾ ਸੂਆ ਜੀ। ਠੀਕ ਹੈ।
ਬੱਸੀ ਨੂੰ ਜਨਮ ਦਿੱਤਾ ਵੀਰੇ, ਖੁੱਲੀ ਫਾਰਮ 'ਚੋਂ ਆਪਾਂ ਹੀ ਲਈ ਆ।
ਠੀਕ ਹੈ।
ਇਹਦੀ ਬੱਸੀ ਜੇ ਕਿਸੇ ਵੀਰ ਨੇ ਕਟਾਉਣੀ ਹੋਵੇ, ਮੈਂ ਵੀਡੀਓ ਤੇ ਗੱਲ ਇਹ ਕਹਿ ਰਿਹਾ ਹੈਗਾ ਵੀਰੇ, ਅਸੀਂ 20,000 ਦੀ ਇਹਦੀ ਬੱਸੀ ਕੱਟ ਲਾਂਗੇ ਸੌਦਾ ਲੱਗੇ ਤੋਂ ਉਸੇ ਟਾਈਮ ਮੌਕੇ ਤੇ।
ਠੀਕ ਹੈ। ਅੱਛਾ ਜਦ।
ਜਦੋਂ ਸਾਡੇ ਨਾਲ ਗਊ ਦਾ ਸੌਦਾ ਹੋ ਗਿਆ, ਇਹ ਨਹੀਂ ਹੈਗਾ ਵੀ ਬਾਈ 10 ਦਿਨ ਨੂੰ ਭੇਜੀ, 5 ਦਿਨ ਨੂੰ ਭੇਜੀ, ਮੌਕੇ ਤੇ ਇਹਦੀ 20,000 ਦੀ ਬੱਸੀ ਉਸੇ ਟਾਈਮ ਹੀ ਕੱਟੀ ਜਾਊਗੀ। ਜਿੰਨੀ ਰਕਮ ਹੋਊਗੀ ਬੰਦਾ 20,000 ਘੱਟ ਦੇ ਜੇ। ਤੇ ਪਰ ਪਹਿਲੀ ਗੱਲ ਜਿਹੜਾ ਵੀਰ ਨੇ ਇਸ ਤਰ੍ਹਾਂ ਦਾ ਨਗੀਨਾ ਖਰੀਦਣਾ, ਉਹ ਬੱਸੀ ਨਹੀਂ ਕਟਾਉਂਦੇ ਵੀਰੇ, ਜਿਹੜੇ ਬੰਦੇ ਕੰਮ ਕਰਦੇ ਆ ਜਾਣੂ ਨੇ ਇਹ ਚੀਜ਼ਾਂ ਤੇ।
ਬੈੜ ਵੱਡੀ ਵੱਡੀ ਬਹੁਤ ਹੈ ਹਨਾ।
ਹਾਂ, ਪਰ ਜੇ ਕਿਸੇ ਵੀਰ ਨੇ ਕਟਾਉਣੀ ਹੋਵੇ, ਆਪਾਂ 20,000 ਦਾ ਬੱਚਾ ਵੀਰੇ ਦਾ ਕੱਟ ਲਾਂਗੇ ਜੀ।
ਆਪਣਾ ਬਾਇਓਡਾਟਾ ਸਾਰਾ ਪਤਾ ਇਹਦਾ।
ਬਾਈ ਜੀ ਇਹਦਾ ਤਿੰਨ ਪੀੜ੍ਹੀਆਂ ਦਾ ਬਾਇਓਡਾਟਾ ਪਤਾ ਹੈਗਾ। ਦੁੱਧ ਇਹਨੇ ਵੀਰੇ 27 28 ਵਾਲਾ ਨਹੀਂ ਖੇਡਣਾ, ਦੁੱਧ ਇਹਨੇ 35 ਕਿਲੋ ਤੋਂ ਬਾਹਰ ਖੇਡਣਾ ਕਰਮ ਵਾਲੀ ਨੇ।
ਠੀਕ ਹੈ।
ਬੱਸੀ ਵੀਰੇ ਬਹੁਤ ਕੁਆਲਿਟੀਦਾਰ ਹੈ ਇਹਦੀ, ਲਿਆਓ ਵੀ ਬੂਟੇ ਵੀਰ।
ਠੀਕ ਹੈ।
ਅੱਗੇ ਆ ਗਈਆਂ ਵੀਰੇ ਗਰਮੀਆਂ ਵਾਲੀਆਂ ਫਰਿੱਜਾਂ, ਦੇਖੋ ਨਿੱਕਾ ਮੂੰਹ, ਕੁਆਲਿਟੀਦਾਰ ਵੀਰੇ।
ਠੀਕ ਹੈ।
ਦੇਖੋ ਇਹ ਬਿਸਮੀ ਬੈੜ ਆ, ਗੋਲ ਬੈੜ ਆ ਗਈ।
ਠੀਕ ਹੈ।
ਠੀਕ ਆ ਜੀ, ਜਾਣੀ ਜਿਹੜਾ ਬੰਦਾ ਲੈ ਗਿਆ ਬਾਈ ਜੀ ਦੋ ਘੜੀਆਂ ਖੜ ਕੇ ਦੇਖੂ, ਦੇਖੋ ਲੇਵੇ ਤੇ ਨਾੜਾਂ ਨੂੜਾਂ।
ਠੀਕ ਹੈ।
ਪਰ ਬੈੜ ਹਜੇ ਵੀਰੇ ਇਹ ਜੇ ਸਾਡੇ ਕੋਲ ਇੱਕ ਲਾਟ 'ਚ ਬੈਗੀ ਤਾਂ ਠੀਕ ਆ, ਨਹੀਂ ਆਉਂਦੇ ਲਾਟ ਦੇ ਵਿੱਚ ਵੀ ਜਿਹੜਾ ਅਸੀਂ 9 ਤੋਂ 10 ਤਰੀਕ ਦਾ ਕੱਢਾਂਗੇ ਤੂੰ ਅਗਲਾ ਲਾਟ, ਉਹਦੇ ਵਿੱਚ ਵੀ ਇਹ ਗੱਭਣ ਮਿਲੂਗੀ।
ਠੀਕ ਹੈ।
ਹਜੇ ਬਾਈ ਜੀ ਇਹ 10 ਤੋਂ 12 ਦਿਨ ਨਹੀਂ ਸੂੰਦੀ।
ਇਹਦਾ ਸੂੰਦੀ ਨਹੀਂ, ਕੱਚੀ ਆ ਇਹ।
ਬਿਲਕੁਲ ਵੀਰੇ, ਕਰਮ ਵਾਲੀ ਦੇਸੀ ਮਖਿਆਲ ਲਾ ਕੇ ਲਾਉਣਾ ਨੇ ਵੀਰੇ ਥੱਲੇ। ਦੇਖੋ ਬੈੜ ਦੀ ਕੁਆਲਿਟੀ, ਗੁਣਾਂ ਦੀ ਗੁਥਲੀ ਆ ਵੀਰੇ, ਦੇਖ ਸਕਦੇ ਹੋ ਬਾਈ ਜੀ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ, ਜਿੰਦ ਜਾਨ ਆ ਵੀਰੇ, ਚੰਗੇ ਦੁੱਧ ਵਾਲੀ ਆ।
ਮਾੜਾ ਜਿੰਦ ਜਾਨ ਬਹੁਤ ਹੈ ਇਹਦੇ ਵਿੱਚ।
ਜਾਨੀ ਬੱਚਾ ਇਹ ਵੀਰੇ ਬਾਹਲਾ ਨਾ ਮੰਨੇ ਬੰਦਾ, 28 ਤੋਂ 30 ਕਿਲੋ ਮੰਨ ਲੈ। ਉਦੋਂ ਅੱਗੇ ਆ ਗਈ ਵੀਰੇ ਜਿਹੜੀਆਂ ਆਪਾਂ ਗੱਲਾਂ ਕਰਦੇ ਹੁੰਦੇ ਵੀ ਕੈਂਟਰ ਚ ਕੱਲੀ ਆ ਗਈ, ਇਹ ਉਹ ਆ ਬਾਈ ਜੀ।
ਅੱਛਾ, ਇਹ ਕੱਲੀਆਂ ਹੁੰਦੀਆਂ।
ਹਾਂ, ਇਹ ਕੈਂਟਰ ਦੇਖੋ, ਇੱਥੇ ਰੋਕੀ ਸਰਪੰਚ ਸਾਹਿਬ, ਦੇਖੋ ਵੀਰੇ ਕੁਆਲਿਟੀ, ਇਹ ਆਪ ਕਿਹੜੇ ਦੀ ਆ, ਫਾਰਮ ਦੇ ਵਿੱਚੋਂ ਆ ਲਈ ਆ।
ਠੀਕ ਹੈ।
ਤੇ ਜਾਣੀ ਇਹ ਫਾਰਮ ਦੀ ਇੱਕ ਨੰਬਰ ਬੈੜ ਸੀ ਵੀਰ ਦੀ, ਇਹਦੇ ਇੱਕ ਨੰਬਰ ਟੋਕਣਾ ਵੀਰੇ।
ਠੀਕ ਹੈ।
ਇਹਦਾ ਬਾਇਓਡਾਟਾ ਸਾਰਾ ਦੇਵਾਂਗੇ। ਤੇ ਪਿਓਰ ਵੀਰੇ ਦੂਜਾ ਸੂਆ ਗਈ। ਤੇ ਇਹ ਸਾਡੇ ਨਾਲ ਕੋਈ ਵੀ ਵੀਰ ਸਾਈ ਲਾ ਲੇ ਵੀਰੇ, ਮੈਂ ਬਾਹਲਾ ਨਹੀਂ ਕਹੂੰ, ਗਰਮੀ ਦੀ ਰੁੱਤ ਆ, 35 ਕਿਲੋ, 35 ਕਿਲੋ ਕੰਡੇ ਦਾ ਚਵਾ ਕੇ ਦੇਵਾਂਗੇ ਵੀਰੇ।
ਠੀਕ ਹੈ
ਠੰਡੀ ਸੀਲਾ, ਦੇਖੋ ਨਾੜਾਂ ਨੂੜਾ, ਕੁਆਲਿਟੀਦਾਰ ਮਾਲ ਆ ਵੀਰੇ, ਦੇਖ ਸਕਦੇ ਹੋ।
ਜੀ।
ਕੋਈ ਵੀਰ ਮਸ਼ੀਨ ਤੇ ਲਾ ਲੇ, ਉਦਾਂ ਮਸ਼ੀਨ ਤੇ ਲੱਗੀ ਆਈ ਆ, ਪਰ ਕਿਸੇ ਵੀਰ ਨੇ ਹੱਥੀਂ ਚੋਣੀ ਆ ਤਾਂ ਚੋ ਸਕਦਾਗਾ। ਬਹੁਤ ਕੁਆਲਿਟੀਦਾਰ ਮਾਲ ਆ ਵੀਰੇ। ਜਿਹੜਾ ਇਹਦੇ ਸੀਮਨ ਲੱਗਿਆ ਸੈਕਸਡ ਲੱਗਿਆ ਹੋਇਆਗਾ, ਬੰਦੇ ਨੇ ਬਿੱਲ ਲਿਆ ਸੀਗਾ, ਬਿੱਲ ਆਪਾਂ ਨਾਲ ਲਿਆਏ ਆ, ਉਹ ਆਪਾਂ ਅੱਗੇ ਵੀਰ ਨੂੰ ਦੇ ਦਿਆਂਗੇ।
ਠੀਕ ਹੈ। ਠੀਕ ਹੈ।
ਕਿਸੇ ਨੇ ਗੱਭਣ ਲਿਜਾਣੀ ਹੋਵੇ, ਸੂਈ ਤੋਂ ਲਿਜਾਣੀ ਹੋਵੇ, ਸਾਡੇ ਨਾਲ ਸਾਈ ਲਾ ਲੇ ਵੀਰੇ, 35 ਚਵਾ ਦਿਆਂਗੇ।
ਅੱਛਾ,
ਦੁੱਧ ਦੇਊਗਾ ਬੱਚਾ ਇਹ 40 ਕਿਲੋ।
ਇਹੋ ਜਿਹੀ ਬੈੜ ਦੀ ਬੱਚੀ ਵਾਲੇ ਦਾ ਸਵਾਦ ਆ ਜਾਂਦਾ
ਬਾਈ ਜੀ ਜੇ ਇਹਨੇ ਬੱਚੀ ਦੇਤੀ ਤਾਂ ਅੰਤੀ ਕੋਈ ਨਹੀਂ ਵੀਰੇ, ਸੈਕਸਡ ਸੀਮਨ ਲੱਗਾ ਉਹਦੇ ਵਿੱਚੋਂ ਵੀ ਚਲੋ ਆਪਾਂ 5% ਦਾ ਮੈਂ ਚਾਂਸ ਮੰਨਦਾਗਾ।
ਬੱਚੀ ਵਾਲੇ।
ਕੰਪਨੀ ਵੀ ਕਹਿੰਦੀ ਹੈਗੀ ਬਈ ਹਾਂ, ਜੇ 100 ਗਊ ਦੇ ਇਕੱਠਾ ਟੀਕਾ ਲਾ ਗਿਆ, 95 ਬੱਸੀਆਂ ਤਾਂ 5 ਬੱਸੇ ਆਉਣ ਦੇ ਚਾਂਸ ਹੁੰਦੇ ਹੈਗੇ।
ਠੀਕ ਹੈ। ਹੁੰਦੇ ਹੈਗੇ।
ਹਾਂ, ਪਰ ਜਾਨੀ ਜ਼ਿਆਦਾ ਚਾਂਸ ਵੀਰੇ ਬੱਸੀ ਦਾ ਹੀ ਹੋਊਗਾ। ਤੇ ਉਦੋਂ ਅੱਗੇ ਅੱਗੇ ਕੋਬਰਾ ਆ ਗਿਆ, ਦੇਖੋ ਵੀਰੇ।
ਗੁੱਲੇ ਵਾਲਾ ਥਣ।
ਹਾਂ, ਜੇ ਮੰਨ ਕੇ ਚੱਲੋ ਜਿਵੇਂ ਆਹ ਤਿੰਨ ਕਾਲੀਆਂ ਬੈੜਾਂ ਕੋਈ ਫਾਰਮ ਵਾਲਾ ਵੀਰ ਇੱਕ ਲੈ ਗਿਆ ਬਾਈ, ਇਹ ਤਿੰਨੇ ਬੈੜਾਂ ਮੈਂ ਬਾਹਲਾ ਨਹੀਂ ਮੰਨਦਾਗਾ ਵੀਰੇ, ਊਂ ਤਾਂ ਇੱਕ ਕੁਆਂਟਲ ਇਹ 20 ਕਿਲੋ ਦੇ ਖੇਡਣਗੀਆਂ, ਪਰ ਕੁਆਂਟਲ ਨੂੰ ਵੀਰੇ ਬੜੀ ਆਰਾਮਦਾਰੀ ਨਾਲ ਪਾਉਣਗੀਆਂ, 50 ਕਿਲੋ ਸੁਬਾਹ ਤੇ 50 ਕਿਲੋ ਸ਼ਾਮੀ ਵੀਰੇ।
ਠੀਕ ਹੈ।
ਦੇਖੋ ਇਹ ਕਿੱਡੀ ਬੈੜ ਆ, ਬੂਟੇ ਦੇ ਮੋਢੇ ਤੋਂ ਤਾਂ ਆਉਂਦੀ ਆ ਵੀਰੇ। ਦੇਖੋ ਵੀਰੇ, ਡੈਰੀ ਵਾਲਾ ਵਜਨ ਲੱਗ ਜੂ।
ਬੰਦਾ ਡੈਰੀ ਵਾਲਾ ਵਜਣ ਲੱਗ ਜੂ।
ਜਿਹੜਾ ਵੀਰ ਇਹਨਾਂ ਨੂੰ ਵੀਰੇ ਪਾ ਗਿਆ, ਇਸ ਤਰ੍ਹਾਂ ਬਹਿੜਾ ਲੈ ਗਿਆ, ਮੈਂ ਬਾਈ ਜੀ ਵਿਸ਼ਵਾਸ ਨਾਲ ਕਹਿ ਸਕਦਾ, ਪੂਰੇ ਮਾਣ ਨਾਲ ਕਹਿ ਸਕਦਾ, ਉਹ ਬੰਦਾ ਉਸੇ ਦਿਨ ਤੋਂ ਕਾਮਯਾਬ ਆ। ਕਿਉਂਕਿ ਵੀਰੇ ਇਹਨਾਂ ਨੇ ਗਰਮੀ ਬਹੁਤ ਘੱਟ ਮੰਨਣੀ ਆ, ਹਰ ਵਾਰੇ ਸੂਣਾ ਇਹਨਾਂ ਦੀ ਡਾਕਟਰ ਨਾਲ ਯਾਰੀ ਨਹੀਂ ਹੈਗੀ ਆ ਬਰੀਡ ਦੀ।
ਅੱਛਾ,
ਜਿਹੜੀ ਇਹ ਬਰੀਡ ਆ ਗਰਮੀਆਂ ਦੇ ਤੋਹਫੇ ਅੱਗੇ ਸਾਡੇ ਕੋਲੇ ਬਾਈ ਜੀ ਇੱਥੇ ਲੱਗੀਆਂ ਹੁੰਦੀਆਂ ਸੀ ਪਿਓਰਟ, ਜਿਹੜੀਆਂ pure ਹੁੰਦੀਆਂ ਨੇ ਵੀਰੇ ਜਾਰੀ ਆ।
HF ਉਹਨਾਂ ਡਾਕਟਰਾਂ ਜਾਰੀ ਰਹਿੰਦੀ ਥੋੜੀ ਜਿਹੀ।
ਗਰਮੀਆਂ ਦਾ ਸੀਜ਼ਨ ਆ ਗਿਆ, 4 ਮਹੀਨੇ ਉਹਨਾਂ ਲਈ ਨਹੀਂ ਹੈਗੇਗੇ।
ਨਹੀਂ ਹੈਗਾ
ਪੰਜਵਾਂ, ਛੇਵਾਂ, ਸੱਤਵਾਂ ਤੇ ਅੱਠਵਾਂ, ਨੌਵੇਂ ਤੋਂ ਆਪਾਂ ਸਟਾਰਟ ਕਰ ਸਕਦੇ ਹਾਂ ਵੀਰੇ।
ਉਹਦਾ ਜਿਹਦਾ ਖੁੱਲਾ ਹਵਾ ਹਾਰਾ।
ਜੇ ਉਹ ਸੈੱਟ ਤੇ ਬਾਈ ਜੀ 15 ਤੋਂ 20 ਲੱਖ ਰੁਪਈਆ ਘੱਟੋ ਘੱਟ ਲੱਗਦਾ, ਫੇਰ ਉਹ ਰਹਿੰਦੀਆਂ ਨੇ ਉਹਦੇ 'ਚ। ਜੇ ਮੈਂ ਕਹਦੇ ਵੀ ਇੱਥੇ ਬੰਨ ਨੂੰ ਜਾਂ ਉਹ ਸੈੱਟ 'ਚ ਨਹੀਂ ਸੈਟਿੰਗ ਰਹਿੰਦੀ।
ਹਾਂ ਠੀਕ ਹੈ,
ਹੁਣ ਅਸੀਂ ਵੀ ਐਡਾ ਵੱਡਾ ਫਾਰਮ ਪਾ ਰਹੇ ਆ, ਉਹ ਕਿਸੇ ਗੱਲ ਕਰਕੇ ਪਾ ਰਹੇ ਆ, ਕਿਉਂਕਿ ਗਰਮੀ 'ਚ ਵੀ ਆਪਾਂ ਬਹਿੜਾਂ ਤੋਂ HF ਦੇਵਾਂਗੇ।
ਠੀਕ ਹੈ,
ਕਿਸੇ ਨੇ ਪਿਓਰ ਲੈਣੀ ਹੈ, ਜਦੋਂ ਬਾਈ ਜੀ ਨੱਚਣੀ ਲੱਗੇ ਫਿਰ ਘੁੰਡ ਕਾਹਦੇ ਲਈ ਕੱਢਣਾਗਾ?
ਜਾਇਜ਼ ਗੱਲ ਆ ਜਮਾਂ।
ਠੀਕ ਹੈ ਨਾ? ਮੈਂ ਕਹਿੰਦਾ ਵੀਰੇ ਮੈਂ ਆਹੀ ਵੇਚਣੀਆਂ ਨੇ, ਪਿਓਰ ਨਹੀਂ ਵੇਚਣੀ। ਨਹੀਂ, ਉਹ ਵੀ ਵੇਚਾਂਗੇ, ਪਰ ਆਪਾਂ ਜਿਹੜੇ ਨਵੇਂ ਵੀਰਾਂ ਨੂੰ ਸਲਾਹ ਦਿੰਨੇ ਆ ਵੀ ਜਿਹੜੇ ਨਵੇਂ ਆ ਕਿੱਤੇ ਚ ਆਉਣਾ ਬਾਈ ਜੀ, ਉਹ ਹਜੇ ਆ ਪਿਓਰ ਗਰਮੀ ਦੇ ਵਿੱਚ ਨਾ ਪਾਉਣ।
ਜਾਂ
ਬਾਕੀ ਸਾਰੀਆਂ ਗੱਲਾਂ ਆਪਣੇ ਫੋਨ ਤੇ ਕਰਨ, ਫੋਨ ਤੇ ਆਪਾਂ ਸਮਝਾਵਾਂਗੇ ਜਿੰਨਾ ਕੁ ਆਪਾਂ ਨੂੰ ਗਿਆਨ ਹੈਗਾ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ
ਤੇ ਬਾਕੀ ਵੀਰੇ ਦੇਖੋ ਜਾਣੀ ਦੀ ਪਹਿਲਾਂ ਮਗਰੋਂ ਕੋਈ ਵੀ ਵੀਰ ਨਾ ਆਵੇ, ਉਸੇ ਦਿਨ ਆਉਣ। ਤੇ ਇਹਦੇ ਵਿੱਚ ਵੀਰੇ 13 ਨਗ ਤਾਜ਼ੇ ਸੂਏ ਆ, ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਊਗੀ, ਚਾਹੇ ਤੁਹਾਡੀ 5 ਲੱਖ ਦੀ ਲਿਮਟ ਆ। ਸਾਰੀ ਪੇਮੈਂਟ ਤੋਂ ਚੱਕ ਕੇ 20-50 ਹਜ਼ਾਰ ਨਾਲ ਵੀਰ ਨੂੰ ਨਗਦ ਲੋੜ ਆ, ਉਹ ਵੀ ਦੇ ਦਿਆਂਗੇ, ਕਿਸ਼ਤਾਂ ਉਹ ਤੇ ਬਣ ਜਾਂਦੀਆਂ ਨੇ। ਟਰਾਂਸਪੋਰਟ ਦੀ ਸੁਵਿਧਾ ਹੈਗੀ ਆ, 13 ਰੁਪਏ ਕਿਲੋਮੀਟਰ ਪੰਜਾਬ ਪੰਜਾਬ ਦਾ। ਬਾਕੀ ਵਿੱਚ ਵੀਰਾਂ ਦਾ ਹੁੰਦਾ ਹੈਗਾ ਸਵਾਲ ਵੀਰੇ, ਉੱਥੇ ਬੋਲੀ ਲੱਗਦੀ ਆ। ਬਾਈ ਜੀ ਨਾ ਤਾਂ ਅੱਜ ਤੱਕ ਬੋਲੀ ਲਾਈ ਆ ਤੇ ਨਾ ਲਾਈਏ। ਜਿਹੜੀ ਕਿਸੇ ਵੀ ਵੀਰ ਨੇ ਇੱਕ ਗਊ ਮੰਗ ਲਈ, ਉਹਨੂੰ ਵੀਰ ਨੂੰ 1 ਘੰਟਾ ਆਪਾਂ ਟਾਈਮ ਦਿੰਨੇ ਆ, ਘਰੇ ਰਾਇ ਕਰ ਲੈ, ਯਾਰ ਦੋਸਤ ਨਾਲ ਰਾਇ ਕਰ ਲੈ, ਉੱਪਰ ਦਾ ਓਨਾ ਚਿਰ ਕਿਸੇ ਨੂੰ ਵੀ ਮੁੱਲ ਨਹੀਂ ਕਰਦੇਗੇ।
ਜੀ।
ਬਾਕੀ ਵੀਰੇ 6-7 ਨਗ ਅੰਦਰ ਖੜੇ ਹੋ, ਮਾੜੇ ਜਿਹੇ ਦਿਖਾ।
ਠੀਕ ਹੈ ਨਾ ਬਾਈ ਜੀ, ਜਰਸੀ ਤੇ ਐਰਸ਼ਾਇਰ ਹਨਾ।
ਜਰਸੀ ਤੇ ਐ ਸਰ ਵੀਰੇ 16 ਕਿਲੋ ਦੁੱਧ ਹੈਗਾ ਕਰਮ ਵਾਲੀ ਥੱਲੇ।
ਠੀਕ ਹੈ,
ਸਰਪੰਚ ਸਾਹਿਬ ਨੇ ਕੀ ਬੱਚਾ ਦਿੱਤਾ? ਬੱਸੀ ਆ, ਬੱਸਾ ਗਾ। ਤੇ ਚਲੋ ਕੋਈ ਗੱਲ ਨਹੀਂ, ਜੇ ਬੱਸੀ ਹੋਈ ਤਾਂ ਵੀਰ ਨੂੰ ਬੱਸੀ ਦੇਵਾਂਗੇ।
ਠੀਕ ਹੈ,
ਤੇ ਇਹਨੂੰ ਥੋੜਾ ਘੱਟ ਪਤਾ, ਬੂਟੇ ਵੀਰ ਨੂੰ ਜ਼ਿਆਦਾ ਪਤਾ ਹੈਗਾ।
ਠੀਕ ਹੈ,
ਤੇ ਜਿਹੜੀ ਆਹ ਵੈੜ ਆ ਗਈ ਵੀਰੇ, ਇਹਦੇ ਥੱਲੇ ਜਾਣੀ ਦੀ ਥੋੜੀ ਜਿਹੀ ਜੇਰ ਦਾ ਲੜ ਰਹਿ ਗਿਆ ਸੀ ਬੇਮਲੂਮਾ।
ਠੀਕ ਹੈ, ਠੀਕ ਹੈ,
ਹਜੇ ਦੁੱਧ ਬਾਈ ਜੀ 15 ਕਿਲੋ ਪਹਿਲਾਂ ਜਾਪਦੀ ਸੀ 18 ਕਿਲੋ, ਤੇ ਫਿਰ ਬੈਕ ਮੁੜਿਆ ਹੀ ਸੀਗੀ।
ਠੀਕ ਹੈ,
ਇਹਨੂੰ ਸੂਈ ਨੂੰ ਵੀ 6 ਤੋਂ 7 ਦਿਨ ਹੋ ਗਏ ਆ। ਮੈਂ ਆਪਾਂ ਉਹ ਨਹੀਂ ਗੱਲ ਹੈਗੀ ਵੀ ਹਰੇਕ ਹੀ 3 ਦਿਨ ਦੀ ਸੂਈ ਵੀ ਆ।
ਠੀਕ ਹੈ।
ਹੁਣ 15 ਕਿਲੋ ਤੇ ਆ, ਪਰ ਦੁੱਧ ਇਹਦਾ ਵੀ ਆਪਾਂ 20 ਕਰਕੇ ਦੇਵਾਂਗੇ। ਦੇਖੋ ਨਾੜਾਂ ਬਾਈ ਜੀ।
ਮੰਨ ਲਾ ਦਵਾਈ ਦਵਾਈ ਭਰਤੀ ਆਪਾਂ।
ਹਾਂ, ਸਾਰੀ ਵੀਰੇ ਸਾਫ ਆ ਗਈ, ਆਪਾਂ ਉਹ ਲਾਉਂਦੇ ਨਹੀਂ, ਉਹਨਾਂ ਚਿਰ ਬੈਕ ਖੜੀ ਸੀਗੀ।
ਠੀਕ ਹੈ,
ਤੇ ਆਹ ਬੱਸੀ ਵੀਰੇ ਤਾਜੀ ਸੂਈ ਅੱਜ ਹੀ ਜੀ, ਆਹ ਬੱਸੀ ਤਾਜੀ ਸੂਈ ਹੈਗੀ।
ਠੀਕ ਹੈ। ਅੱਛਾ, ਥਾਣੀ ਬਹੁਤ ਭੈੜਾ ਇਹਦਾ।
ਦੰਦਾਂ ਦੇ ਵਿੱਚ ਵੀਰੇ ਇਹ ਚਾਰ ਦੰਦ ਦੀ ਆ, ਥਣ ਬਹੁਤ ਸੋਹਣਾ, ਠੰਡੀ ਸੀ ਦਾ, ਧਾਰਾਂ ਧੁਰਾਂ ਮਾਰੀਆਂ, 2 ਕਿਲੋ ਬੌਲੀ ਕੱਢੀ ਆ, ਜੇਰ ਜੂਰੇ ਦੀ ਓਕੇ ਹੋ ਗਈ ਆ।
ਠੀਕ ਹੈ, ਠੀਕ ਹੈ,
ਬਹੁਤ ਵਧੀਆ ਬੱਚਾ। ਆਹ ਵੀ ਪਲੂਣ ਬੱਸੀ ਆ ਵੀਰੇ, ਚਾਰ ਦੰਦ ਆ ਗਈ ਤੇ ਇਹ ਵੀ ਤਾਜੀ ਸੂਈ ਆ, ਜੇਰ ਇਹਦੀ ਓਕੇ ਹੋ ਗਈ।
ਠੀਕ ਹੈ,
ਦੇਖੋ ਨਿਸ਼ਾਨੀ, ਇਹਦੀ ਬੌਲੀ ਵੀਰੇ ਸਾਰੀ ਚੋਤੀ ਸੀ ਸਵੇਰੇ। ਇਹ ਸਵੇਰ 4 ਵਜੇ ਸੂਈ ਹੈਗੀ ਤੇ ਉਹ ਬੱਸੀ ਸਾਡੀ ਅੱਜ ਦਿਨੇ 12 ਵਜੇ ਸੂਈ ਹੋਊਗੀ ਜੀ।
ਸਾਫ ਆ ਜਾਵਾਂ। ਠੀਕ ਹੈ,
ਤੇ ਆਹ ਬੱਚਾ ਹਜੇ ਦੇਣਾ ਨਹੀਂ ਹੈਗਾ, ਆਪਾਂ ਐਵੇਂ ਕਹਿ ਦਈਏ।
ਠੀਕ ਹੈ,
ਤੇ ਬਾਕੀ ਤਕਰੀਬਨ 7 ਗਾਈਆਂ ਸਾਡੇ ਕੋਲ ਹੋਰ ਆਉਣ ਵਾਲੀਆਂ ਨੇ।
ਠੀਕ ਹੈ
ਤੇ ਐਂਡ ਤੇ ਇੱਕ ਗੱਲ ਮੈਂ ਵੀਰਾਂ ਨੂੰ ਲਾਜ਼ਮੀ ਕਹਿੰਦਾ ਬਾਈ ਜੀ, ਤੁਸੀਂ ਸਾਹ ਵਾਲੀ ਚੀਜ਼ ਖਰੀਦਣ ਚੱਲੇ ਹੋ, ਸਾਡੇ ਘਰ ਦੀ ਕੋਈ ਵੀ ਗਾਂ ਨਹੀਂ ਵੀਰੇ, ਵਪਾਰ ਕਰਦੇ ਆਂਗੇ, ਆਪਦਾ ਦੇਖ ਕੇ ਨਿਰਖ ਪਰਖਣਾ ਖਰੀਦੋ, ਕਿਉਂਕਿ ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ।
ਜੀ,
ਬਾਕੀ ਫੋਨ ਥੋੜਾ ਜਿਹਾ ਬੀਜੀ ਆਉਂਦਾ ਆ ਕਿਸੇ ਵੀਰ ਦਾ, ਜੇ ਨਹੀਂ ਚੱਕਿਆ ਜਾਂਦਾ ਤਾਂ ਵੀਰੇ 2-4 ਘੰਟਿਆਂ ਬਾਅਦ ਬੈਕ ਲਾ ਲੈਣੇ ਆ, ਨਹੀਂ ਸਾਨੂੰ WhatsApp ਤੇ ਬੋਲ ਕੇ ਮੈਸੇਜ ਛੱਡ ਦਿਓ ਤਾਂ ਆਪਾਂ ਰਿਪਲਾਈ ਬੈਕ ਦਿੰਨੇ ਆ ਜੀ।
ਜਾਇਜ਼ ਗੱਲ ਆ।
ਹਾਂਜੀ।
ਸੋ 62807 13934, 1 ਤਰੀਕ ਨੂੰ ਪਹੁੰਚੋ ਤੇ ਆਨੰਦ ਲਵੋ ਗਾਵਾਂ ਖਰੀਦਣ ਦਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।